ਚੜ੍ਹਦੀਕਲਾ ਦੇ ਨਾਲ ਜਦੋਂ ਆਪਾਂ ਕੋਈ ਮੁਸੀਬਤ ਆਉਂਦੀ ਹੈ, ਖਾਸ ਕਰਕੇ ਪੰਜਾਬ ਦੇ ਉੱਤੇ, ਪੰਜਾਬ ਸਭ ਤੋਂ ਪਹਿਲਾਂ ਹੜ੍ਹਾਂ ਦੇ ਉੱਤੇ ਜਾਂ ਕੋਈ ਵੀ ਮਾਰ ਪੈਂਦੀ ਆ ਤਾਂ ਸਭ ਤੋਂ ਪਹਿਲਾਂ ਲੰਗਰ ਲੈ ਕੇ ਜਾਂਦਾ, ਦਰਵਾਜ਼ਾ ਖੜਕਾਇਆ ਜਾਂਦਾ, ਉੱਥੇ ਇੱਕ ਆਵਾਜ਼ ਦਿੱਤੀ ਜਾਂਦੀ ਹੈ, ਭਾਈ ਲੰਗਰ ਛਕ ਲਓ, ਚਾਹ ਪੀ ਲਓ। ਅੱਜ ਉਹੀ ਮਾਹੌਲ ਤੁਸੀਂ ਇਸ ਦੇਖਦੇ ਹੋ, ਪੂਰੀ ਰਾਵੀ ਦਾ ਰਾਹ ਜਿਹੜਾ ਟੁੱਟਿਆ ਹੋਇਆ ਸੀ, ਪੂਰਾ ਪੰਜਾਬ ਤੇ ਗੁਰਦਾਸਪੁਰ ਜਿਹੜਾ ਡੁੱਬਿਆ ਪਿਆ ਸੀ, ਉੱਥੇ ਨੌਜਵਾਨ ਵੀਰ ਹੈ, ਬਜ਼ੁਰਗ ਆ ਸਾਡੇ, ਅੱਜ ਫਿਰ ਉਹੀ ਹੋਕਾ ਦੇ ਰਹੇ ਨੇ, ਚਾਹ ਪੀ ਲਓ, ਲੰਗਰ ਛਕ ਲਓ। ਵੀਰੇ, ਕਿੱਦਾਂ ਦਾ ਜਜ਼ਬਾ ਦੇਖ ਦੇਖਦੇ ਹੋ, ਜਿਹੜਾ ਪੁਲ ਹੈ ਜਿਹੜਾ ਕਿੰਨੇ ਕੁ ਦਿਨ ਦੇ ਵਿੱਚ ਜਿਹੜੇ ਫਤਿਹ ਹੋ ਜਾਊਗਾ ਉਹ? ਕਿੰਨੇ ਕੁ ਦਿਨ ਲੱਗ ਜਾਊਗਾ?
ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਜਿੱਦਾਂ ਹੁੰਮ ਹੁਮਾ ਕੇ ਸੰਗਤ ਆਉਂਦੀ ਆ ਨਾ, ਇੱਕ ਮੇਲਾ, ਇੱਕ ਤੇ ਚੌਥ ਸ਼ਰਾਧਾ ਦੀ ਰਮਦਾਸ ਬਾਬਾ ਬੁੱਢਾ ਸਾਹਿਬ ਚੱਲਦੀ ਪਈ ਆ, ਨੌ ਤਰੀਕ ਤੋਂ ਉਹ ਸਟਾਰਟ ਹੋਏ ਨਹੀਂ ਆ। ਇਹ ਹਿਸਾਬ ਲਓ ਕਿ ਮਹਾਰਾਜ ਦੀ ਕਿਰਪਾ ਨਾਲ ਉਹਨਾਂ ਦਾ ਮੇਲਾ ਹੀ ਲੱਗਾ ਆ। ਅੱਜ ਛੇ ਤਰੀਕ ਆ, ਛੇ ਤਰੀਕ ਤੋਂ ਮੈਨੂੰ ਲੱਗਦਾ ਕਿ ਚੌਥ ਤੋਂ ਪਹਿਲਾਂ ਪਹਿਲਾਂ ਇਹ ਮੋਰਚਾ ਫਤਿਹ ਹੋ ਜਾਊਗਾ ਜੀ। ਹਾਂਜੀ ਹਾਂਜੀ।
ਤੇ ਇਸ ਟਾਈਮ ਤੁਸੀਂ ਦੇਖੋ ਫਤਿਹ ਹੈ ਜਿਹੜਾ ਹੋਕਾ ਜਿਹੜਾ ਲਗਾਇਆ ਜਾ ਰਿਹਾ ਔਰ ਉੱਥੇ ਹੀ ਨੌਜਵਾਨ ਵੀਰਾਂ ਵੱਲੋਂ। ਵੀਰੇ, ਕਿਵੇਂ ਦੇਖ ਰਹੇ ਹੋ ਅੱਜ ਨੌਜਵਾਨਾਂ ਦਾ ਹੌਸਲਾ ਦੇਖ ਕੇ, ਕਿਵੇਂ ਦਾ ਲੱਗਦਾ ਚੜ੍ਹਦੀਕਲਾ ਦੇ ਵਿੱਚ ਉਹਨਾਂ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਸੀਂ ਜਿਵੇਂ ਦੇਖ ਰਹੇ ਹੋ ਕਿ ਇੱਥੇ ਸਾਰੇ ਹੀ ਨੌਜਵਾਨ ਤੇ ਮਾਤਾਵਾਂ, ਭੈਣਾਂ, ਬਜ਼ੁਰਗ, ਨੌਜਵਾਨ ਤੇ ਛੋਟੇ ਬੱਚੇ ਰ- ਸਭ ਰਲ ਕੇ ਸਹਿਯੋਗ ਦੇ ਨਾਲ ਬੰਨ੍ਹ ਵਿੱਚ ਹੈਲਪ ਕਰ ਰਹੇ ਹਨ। ਬਾਹਰ ਦੇ ਇਲਾਕਿਆਂ ਤੋਂ, ਦੂਰ ਦੁਰਾਡੇ ਤੋਂ ਜਿਹੜੇ ਟਰਾਲੀਆਂ ਦੇ ਵਿੱਚ ਗੱਟੇ ਭਰ ਕੇ ਬੰਨ੍ਹ ਨੂੰ ਬੰਨ੍ਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਭ ਤੋਂ ਵੱਡੀ ਆਪਾਂ ਦੇਖੀਏ ਤਾਂ ਭਾਈਚਾਰਕ ਸਾਂਝ ਜੋ ਕਿ ਮਜ਼ਬੂਤ ਹੋ ਕੇ ਸਾਹਮਣੇ ਆ ਰਹੀ ਹੈ ਤੇ ਪਾਣੀ ਨੂੰ ਬੰਨ੍ਹਣ ਦੇ ਲਈ ਲਗਾਤਾਰ ਪ੍ਰਯਾਸ ਚੱਲ ਰਹੇ ਹਨ ਤੇ ਜਿਵੇਂ ਸੰਤ ਸਮਾਜ ਤੇ ਸੰਸਥਾਵਾਂ ਵੱਲੋਂ ਲੰਗਰਾਂ ਦਾ ਪ੍ਰਬੰਧ ਤੇ ਹੋਰ ਜਿਹੜੀ ਰਸਦ ਨਾਲ ਸੰਬੰਧਿਤ ਚੀਜ਼ਾਂ ਇੱਥੇ ਪਹੁੰਚਾਈਆਂ ਜਾ ਰਹੀਆਂ ਹਨ ਤੇ ਬਹੁਤ ਵਧੀਆ ਤਰੀਕੇ ਨਾਲ ਇੱਥੇ ਸੰਤ ਸਮਾਜ ਵੱਲੋਂ ਉਪਰਾਲਾ ਕਰਕੇ ਬੰਨ੍ਹ ਨੂੰ ਬੰਨ੍ਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਨੌਜਵਾਨ ਖਾਸ ਕਰਕੇ ਇੱਥੇ ਆਪਣਾ ਉਤਸ਼ਾਹਿਤ ਹੋ ਕੇ ਵੱਡੇ ਪੱਧਰ ਤੇ ਸੇਵਾ ਵੀ ਕਰ ਰਹੇ ਹਨ ਤੇ ਸਾਥ ਵੀ ਦੇ ਰਹੇ ਹਨ। ਤੁਸੀਂ ਆਉਣ ਵਾਲੇ ਦਸ ਤੋਂ ਪੰਦਰਾਂ ਦਿਨਾਂ ਦੇ ਵਿੱਚ ਬੰਨ੍ਹ ਬੰਨ੍ਹ ਲੱਗਦਾ ਕਿ ਬੰਨ੍ਹ ਬੰਨ੍ਹਿਆ ਜਾਊਗਾ ਜੀ। ਹਾਂਜੀ।
ਠੀਕ ਹੈ, ਤੇ ਤੁਸੀਂ ਦੇਖੋ ਜਿੱਥੇ ਸਾਡੇ ਅ, ਰੋਪੜ ਤੋਂ ਜਿਹੜੇ ਸਹਿਯੋਗੀ ਆਏ, ਕਾਫੀ ਜਿਹੜਾ ਵੱਡਾ ਅ, ਉਪਰਾਲਾ ਕਰਕੇ ਜਿਹੜੇ ਨੌਜਵਾਨ ਵੀਰ ਆ, ਉੱਥੇ ਹੀ ਸਾਡੇ ਸ਼ਾਮਪੁਰੇ ਤੋਂ ਜਿਹੜੇ ਸਾਡੇ ਵੀਰ ਜੀ ਆ, ਉਹ ਵੀ ਅ, ਕਾਫੀ ਰਸਦ ਲੈ ਕੇ ਜਿਹੜੀ ਪਹੁੰਚੀ ਆ। ਵੀਰ ਜੀ, ਕਿਵੇਂ ਦੇਖ ਰਹੇ ਹੋ, ਜਜ਼ਬਾ ਕਿਵੇਂ ਲੱਗਦਾ? ਅੱਜ ਨੌਜਵਾਨੀ ਹੈ ਸਾਡੀ, ਬਜ਼ੁਰਗ ਆ, ਸਾਡੀ ਮਾਮਾ ਹੈ, ਅੱਜ ਕੋਈ ਮਿੱਟੀ ਦਾ ਤੋੜੇ ਭਰ ਰਹੇ ਨੇ, ਕੋਈ ਬੇਣੀ ਦੇ ਵਿੱਚ ਵੜ ਕੇ ਕੋਈ ਸੇਵਾ ਕਰ ਰਹੇ ਨੇ, ਤੁਸੀਂ ਕਿਵੇਂ ਦੇਖ ਰਹੇ ਹੋ?
ਇਹ ਸਾਡੇ ਗੁਰੂ ਸਾਹਿਬਾਨ ਦਾ ਪੰਜਾਬ ਆ। ਬੜੀਆਂ ਬੜੀਆਂ ਧਾੜ ਵੀ ਚੜ੍ਹ ਕੇ ਆਏ, ਬੜੇ ਬੜੇ ਮਹਾਬਲੀ ਜਿਹੜੇ ਆਪਣੇ ਆਪ ਨੂੰ ਕਹਾਉਂਦੇ ਤੇ ਇਸ ਧਰਤੀ ਤੇ ਆਏ, ਤੇ ਇਹ ਪੰਜਾਬੀਆਂ ਨੇ ਉਹਨਾਂ ਦੇ ਮੂੰਹ ਮੋੜੇ ਨੇ। ਇਹ ਦਰਿਆ ਏ, ਦਰਿਆਵਾਂ ਦੇ ਮੂੰਹ ਮੋੜਨੇ ਜੇ ਜਾਣਦਾ ਤਾਂ ਸਿਰਫ ਪੰਜਾਬੀ ਜਾਣਦੇ ਆ, ਔਰ ਖਾਸ ਕਰ ਤੇ ਜਿਹੜੇ ਮਾਝੇ ਦੇ ਜਰਨੈਲ ਆ। ਇਹ ਮਾਝੇ ਦੀ ਧਰਤੀ ਹੈ ਜਿੱਥੋਂ ਸਾਡਾ ਪੰਥ ਸ਼ੁਰੂ ਹੈ, ਗੁਰੂ ਨਾਨਕ ਦੇਵ ਜੀ ਨੇ ਜਿੱਥੇ ਹਲ ਚਲਾਏ, ਉਹ ਧਰਤੀ ਤੇ ਅਸੀਂ ਖੜ੍ਹੇ ਆ, ਔਰ ਸਾਡੇ ਗੁਰੂ ਸਾਹਿਬਾਨ ਦੀ ਧਰਤੀ ਆ, ਔਰ ਉਹਨਾਂ ਨੇ ਭਾਣਾ ਮੰਨਣ ਦੀ ਵੀ ਜਿੱਥੇ ਸਾਨੂੰ ਜਾਂਚ ਦਿੱਤੀ ਤੇ ਉੱਥੇ ਨਾਲ ਡਟ ਕੇ ਭਾਣੇ ਦਾ ਮੁਕਾਬਲਾ ਕਰਨ ਦੀ ਵੀ ਜਾਂਚ ਦਿੱਤੀ ਆ। ਇਹ ਜਜ਼ਬਾ ਸਾਡੇ ਛੋਟੇ ਛੋਟੇ ਬੱਚੇ, ਮਾਤਾਵਾਂ, ਬਜ਼ੁਰਗ, ਨੌਜਵਾਨ ਡਟ ਕੇ ਇਹ ਲੜਾਈ ਲੜ ਰਹੇ। ਇਹ ਇਕੱਲੇ ਨਹੀਂ ਲੜ ਰਹੇ, ਅੱਜ ਪੰਜਾਬ ਦੇ ਕੋਨੇ-ਕੋਨੇ ਤੋਂ ਸੰਗਤ ਆ ਰਹੀ ਆ। ਅੱਜ ਤੁਸੀਂ ਦੇਖਿਆ ਜਿਵੇਂ ਬਾਬਾ ਸੰਤ ਬਾਬਾ ਅਵਤਾਰ ਸਿੰਘ ਜੀ ਟਿੱਬੀ ਸਾਹਿਬ ਰੋਪੜ ਤੋਂ ਆਏ ਆ। ਅੱਜ ਪਹਿਲਾਂ ਉਹਨਾਂ ਨੇ ਅਠਾਰਾਂ ਟਰਾਲੇ ਭੇਜੇ ਅਚਾਰ ਦੇ, ਅੱਜ ਫੇਰ ਅਠਾਰਾਂ ਟਰਾਲੇ ਲੈ ਕੇ ਆਏ ਪਸ਼ੂਆਂ ਦੇ, ਰਸਦ ਲੈ ਕੇ ਆਏ ਆ, ਦਵਾਈਆਂ ਲੈ ਕੇ ਆਏ। ਇੱਥੇ ਵੀ ਚੱਲਦੇ ਲੰਗਰ ਦੇ ਵਿੱਚ ਮਾਇਆ ਦਾ ਵੀ ਉਹਨਾਂ ਨੇ ਵੱਡਾ ਯੋਗਦਾਨ ਅੱਜ ਦਿੱਤਾ। ਇਹ ਪੰਜਾਬ ਆ, ਕੋਨਾ ਕੋਨਾ, ਬੱਚਾ ਬੱਚਾ, ਜਿੱਥੇ ਵੀ ਦੁਨੀਆ 'ਚ ਪੰਜਾਬੀ ਬੈਠਾ, ਉਹ ਇਹਨਾਂ ਦੇ ਨਾਲ ਹੈ, ਇਕੱਲੇ ਨਹੀਂ ਹੈਗੇ।
ਤੇ ਇੱਕ ਗੱਲ ਆਪਾਂ ਹੋਰ ਦੇਖਿਆ, ਜਿੱਥੇ ਹੜ੍ਹ ਦੇ ਵਿੱਚ ਨੌਜਵਾਨ ਪਾਣੀ ਦੇ ਵਿੱਚ ਵੜੇ ਹੋਏ ਆ, ਜਦੋਂ ਆਪਾਂ ਨਿਕਲੇ ਆ, ਵੀਰ ਜੀ ਨੂੰ ਨਾ ਆਵਾਜ਼ ਮਾਰੀ ਹੈ, ਵੀਰੇ ਲੰਗਰ ਛਕ ਲਓ, ਚਾਹ ਪੀ ਲਓ। ਜਿੱਥੇ ਅਸੀਂ ਡੁੱਬੇ ਵੀ ਬੈਠੇ ਆ, ਉਹ ਫਿਰ ਰਾਜੇ ਬਣ ਕੇ ਬੈਠੇ ਆ। ਇੱਕ ਕਿਹਾ ਜਾਂਦਾ ਵੀ ਜਦੋਂ ਰਾਜੇ ਤੇ ਜੇ ਭੀੜ ਪੈਂਦੀ ਤਾਂ ਨੌਕਰ ਉਹਦੀ ਹੈਲਪ ਨਹੀਂ ਕਰਦਾ, ਲੇਕਿਨ ਜਦੋਂ ਨੌਕਰ ਤੇ ਲੋੜ ਪੈਂਦੀ ਆ ਤਾਂ ਰਾਜਾ ਉਹਦੀ ਹੈਲਪ ਕਰਦਾ। ਕਿਤੇ ਨਾ ਕਿਤੇ ਜਿਹੜੇ ਪੰਜਾਬੀ ਆ ਉਹ ਰਾਜਾ ਜੀ।
ਬਿਲਕੁਲ ਰਾਜਾ, ਕਿਉਂਕਿ ਇਹ ਧਰਤੀ ਉੱਥੋਂ ਆ ਜਿੱਥੋਂ ਲੰਗਰ ਦੀ ਸ਼ੁਰੂਆਤ ਹੋਈ ਸੀ। ਸਾਡੇ ਗੁਰੂ ਸਾਹਿਬਾਨ ਨੇ ਇਸ ਮਾਝੇ ਦੀ ਧਰਤੀ ਤੋਂ ਲੰਗਰ ਦੀ ਸ਼ੁਰੂਆਤ ਕੀਤੀ ਸੀ, ਜਿਹਦੇ 'ਚ ਭੇਦਭਾਵ ਤੋਂ ਬਿਨਾਂ ਰਾਜਾ ਰੰਕ ਇੱਕ ਸਮਾਨ ਸੀਗਾ। ਔਰ ਇਹ ਉਹ ਧਰਤੀ ਆ, ਇਸ ਧਰਤੀ ਦੇ ਇਹ ਜਾਏ ਆ ਤੇ ਇੱਥੇ ਇਹ ਚੀਜ਼ ਨਹੀਂ ਹੋਊ ਤਾਂ ਹੋਰ ਕਿੱਥੇ ਹੋਊ?
ਬਿਲਕੁਲ ਬਿਲਕੁਲ, ਇੱਥੋਂ ਤਾਂ ਵੀਹ ਰੁਪਏ ਦਾ ਜਿਹੜਾ ਲੰਗਰ ਸ਼ੁਰੂ ਹੋਇਆ ਸੀ ਤਾਂ ਠੀਕ ਹੈ। ਤੇ ਅੱਜ ਤੁਸੀਂ ਫਿਰ ਵੀ ਉਹੀ ਤਸਵੀਰਾਂ ਤੁਸੀਂ ਦੇਖ ਰਹੇ ਹੋ, ਨੌਜਵਾਨ ਲੱਗੇ ਹੋਏ ਵੱਡੀ ਤਾਦਾਦ ਦੇ ਵਿੱਚ, ਟਰੈਕਟਰ ਟਰਾਲੀਆਂ ਖੜੀਆਂ, ਸਾਡੀਆਂ ਮਾਤਾਵਾਂ ਜਿਹੜੀਆਂ ਉਹ ਵੀ ਆਪਣੀ ਸੇਵਾ ਦੇ ਵਿੱਚ ਲੱਗੀਆਂ ਹੋਈਆਂ। ਕੈਮਰਾਮੈਨ ਗੁਰਜੀਤ ਸਿੰਘ ਦੇ ਨਾਲ G Star Tv ਕਿਰਪਾਲ ਸਿੰਘ ਲੋਹਗੜ੍ਹ।